ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਭਾਰਤ ਤੇ ਪਾਕਿਸਤਾਨ ਵਿਚਕਾਰ ਹੋਏ ਯੁੱਧ ਵਿਰਾਮ ਦੇ ਸਮਝੌਤੇ ਦੀ ਅਸੀਂ ਪੁਰਜ਼ੋਰ ਸ਼ਲਾਘਾ ਕਰਦੇ ਹਾਂ। ਭਾਰਤ ਤੇ ਪਾਕਿਸਤਾਨ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਅਜਿਹੇ ਨੇ, ਸਧਾਰਨ ਆਮ ਨਾਗਰਿਕ, ਜਿਹੜੇ ਇਹਨਾਂ ਦੋਵਾਂ ਮੁਲਕਾਂ 'ਚ ਜੰਗ ਨਹੀਂ ਚਾਹੁੰਦੇ, ਜਿਹੜੇ ਨਹੀਂ ਚਾਹੁੰਦੇ ਕਿ ਮਾਵਾਂ ਦੇ ਪੁੱਤਰ ਇੱਧਰਲੇ ਪਾਸੇ ਵੀ ਤੇ ਉੱਧਰਲੇ ਪਾਸੇ ਵੀ ਮਰਨ। ਤੇ ਸਾਡੇ ਭਾਰਤ ਦਾ ਬਹੁਤ ਵੱਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਲੱਗਦਾ, ਜੰਮੂ ਕਸ਼ਮੀਰ ਦੇ ਉੱਧਰੋਂ ਲੈ ਕੇ ਉੱਧਰ ਗੁਜਰਾਤ ਦੇ ਭੁੱਜ ਤੱਕ ਜਿਹੜੇ ਹਮਲੇ ਹੋਏ ਹੈ ਤੇ ਜਿਹੜੇ ਲੋਕ ਸਾਡੇ ਫੌਜੀ ਤਾਇਨਾਤ ਨੇ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੇ ਬੱਚੇ, ਉਹਨਾਂ ਨੂੰ ਰਾਤ ਦੀ ਨੀਂਦ ਉਹਨਾਂ ਦੀ ਉੜੀ ਹੋਈ ਸੀਗੀ। ਕੱਲ੍ਹ ਇੱਕ ਵੀਡੀਓ ਕਿਸੇ ਫੌਜੀ ਦੇ ਘਰ ਵਾਲੀ ਦੀ, ਇੱਕ ਸਿਆਣੀ ਉਮਰ ਦੀ ਲੇਡੀ ਹੈ, ਉਸ ਦੀ ਵੀਡੀਓ ਸੀ ਜਿਹੜੀ ਕਿ ਸਾਡੇ ਦੇਸ਼ ਦੇ ਗੋਦੀ ਮੀਡੀਆ ਨੂੰ ਬਹੁਤ ਲਾਹਨਤਾਂ ਪਾ ਰਹੀ ਸੀ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਕੋਈ ਜਸ਼ਨ ਮਨਾਉਣ ਵਾਲੀ ਗੱਲ ਹੈ? ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਵੀ ਸਾਡੇ ਬੱਚੇ ਸਰਹੱਦ 'ਤੇ ਹੈ ਜਾਂ ਸਾਡੇ ਘਰ ਵਾਲੇ ਸਰਹੱਦ 'ਤੇ ਹੈ ਤੇ ਕੀ ਬਣੂਗਾ ਉਹਨਾਂ ਦਾ। ਤੇ ਇਹ ਘਟਨਾਵਾਂ ਹੋਈਆਂ ਵੀ ਕਿ ਅਸੀਂ ਇਸ ਸਮੇਂ ਦੇ ਦੌਰਾਨ ਵੀ ਕੁਝ ਕੀਮਤੀ ਜਾਨਾਂ ਗੁਆ ਲਈਆਂ। ਚਲੋ ਚੰਗੀ ਗੱਲ ਹੈ ਕਿ ਅਸੀਂ ਫੇਰ ਵੀ ਇੱਕ ਸਿਆਣਪ ਕੀਤੀ ਹੈ ਦੋਵੇਂ ਮੁਲਕਾਂ ਦੇ ਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ, ਉੱਥੋਂ ਦੀ ਜਿਹੜੀ ਸਟ੍ਰੈਟਜਿਕ ਲੀਡਰਸ਼ਿਪ ਹੈ, ਖਾਸ ਤੌਰ 'ਤੇ ਪਾਕਿਸਤਾਨ ਦੀ ਆਰਮੀ ਦਾ ਜਿਹੜਾ ਮੁਖੀ ਹੈ ਮੁਨੀਰ, ਉਹ ਬਹੁਤ ਵੱਡਾ, ਮਤਲਬ ਇੱਕ ਕਿਸਮ ਦਾ ਉਹਦਾ ਉਹਦੀ ਬੋਲਣ ਦੇ ਵਿੱਚੋਂ, ਉਹਦੇ ਜ਼ੁਬਾਨ ਚੋਂ ਅੱਗ ਨਿਕਲਦੀ ਹੈ। ਸ਼ਾਇਦ ਇਹ ਸਾਰੀਆਂ ਗੱਲਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ 'ਚ ਉਹ ਆਪਣੇ ਤੌਰ 'ਤੇ ਵੀ ਜ਼ਿੰਮੇਵਾਰ ਹੋਵੇ ਇਸ ਗੱਲ ਦਾ, ਤੇ ਉਸ ਸਾਰਿਆਂ ਦਾ ਇੱਕ ਗੱਲ 'ਤੇ ਸਹਿਮਤ ਹੋ ਜਾਣਾ ਅਸੀਂ ਸਮਝਦੇ ਹਾਂ ਵੀ ਇਹ ਇੱਕ ਚੰਗਾ ਸ਼ਗਨ ਹੈ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਵੀ ਜੰਗਾਂ ਹੁੰਦੀਆਂ ਨੇ ਉਹਨਾਂ 'ਚ ਕੁਛ ਲੋਕ ਵਿਚਾਲੇ ਪੈਂਦੇ ਹੈ, ਪਰ ਜੰਗਬੰਦੀ ਦਾ ਐਲਾਨ ਸੰਬੰਧਿਤ ਦੇਸ਼ ਕਰਦੇ ਹੈ, ਚਾਹੇ ਉਹ ਗਜ਼ਾ 'ਤੇ ਉਹਨਾਂ ਦੀ ਕਈ ਵਾਰ ਟੈਂਪਰੇਰੀ ਜੰਗਬੰਦੀ ਹੋਈ ਇਜ਼ਰਾਈਲ ਦੀ, ਉਹ ਐਲਾਨ ਉਹ ਆਪ ਕਰਦੇ ਸੀ, ਬਿਨਾਂ ਸ਼ੱਕ ਵਿੱਚ ਅਮਰੀਕਾ ਵੀ ਹੁੰਦਾ ਸੀ, ਵਿੱਚ ਕਤਰ ਵੀ ਹੁੰਦਾ ਸੀ, ਸਾਊਦੀ ਅਰੇਬੀਆ ਵੀ ਹੁੰਦੀ ਸੀ, ਪਰ ਐਲਾਨ ਉਹ ਕਰਦੇ ਸੀ। ਇਹ ਪਹਿਲੀ ਵਾਰ ਹੈ ਕਿ ਜੰਗਬੰਦੀ ਦਾ ਐਲਾਨ ਸੰਬੰਧਿਤ ਧਿਰਾਂ ਵੱਲੋਂ ਕਰਨ ਦੀ ਬਜਾਏ ਟਰੰਪ ਆਪਣੇ ਟਵਿੱਟਰ ਦੇ ਉੱਤੇ ਇਸ ਗੱਲ ਦੀ ਦਿੰਦਾ ਖਬਰ ਕਿ ਅਮਰੀਕੀ ਸਾਲਸੀ ਹੇਠ ਸਾਰੀ ਰਾਤ ਚੱਲੀ ਗੱਲਬਾਤ ਕਰਕੇ ਮੈਨੂੰ ਇਹ ਐਲਾਨ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਤੁਰੰਤ ਤੇ ਪੂਰਨ ਗੋਲੀਬੰਦੀ ਲਈ ਸਹਿਮਤ ਹੋ ਗਏ ਹਨ। ਦੋਵਾਂ ਦੇਸ਼ਾਂ ਦਾ ਧੰਨਵਾਦ। ਇੱਥੇ ਕੁਛ ਬਿਨਾਂ ਸ਼ੱਕ ਕਿ ਉਹਨਾਂ ਦਾ ਜਿਹੜਾ ਐਨ ਐਸ ਏ ਹੈ ਮਾਰਕੋ ਰੂਬੀਓ, ਉਹਦਾ ਭਾਰਤੀ ਐਨ ਐਸ ਏ, ਉਹਨਾਂ ਦੀਆਂ ਗੱਲਾਂ ਬਾਤਾਂ ਕਈ ਦਿਨਾਂ ਤੋਂ ਚੱਲ ਰਹੀਆਂ ਸੀ। ਉਹਨਾਂ ਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ, ਉਪ ਰਾਸ਼ਟਰਪਤੀ ਹੈ ਜੇ ਡੀ ਵਾਂਸ, ਉਹ ਤਾਂ ਕੱਲ੍ਹ ਕਹਿ ਗਿਆ ਸੀ ਵੀ ਸਾਡਾ ਇਸ ਨਾਲ ਕੀ ਲਾਗਾ ਦੇਗਾ, ਸਾਨੂੰ ਤਾਂ ਇਹਦੇ ਨਾਲ ਕੁਛ ਵੀ ਨਹੀਂ। ਉਹਦਾ ਬਿਆਨ ਛਪਿਆ, ਆਪਾਂ ਦੇਖਿਆ। ਤੇ ਉਹ ਜਿਹੜੀ ਇਸ ਤਰ੍ਹਾਂ ਦੀ ਫਰਜ਼ਾਈਲ ਕਿਸਮ ਦੀ ਲੀਡਰਸ਼ਿਪ ਹੈ, ਤੇ ਟਰੰਪ ਕਹਿੰਦਾ ਰਿਹਾ ਵੀ ਇਹਨਾਂ ਦੀ ਤਾਂ ਸੌ ਸਾਲਾਂ ਤੋਂ ਪੁਰਾਣੀ ਲੜਾਈ ਹੈ, ਅਸੀਂ ਇਹ 'ਚ ਕੀ ਕਰ ਸਕਦੇ ਹਾਂ। ਕੱਲ੍ਹ ਉਹ ਸਾਰਾ ਜਿਹੜਾ ਮਾ ਕ੍ਰੈਡਿਟ ਹੈ, ਸਾਰਾ ਇਹਦਾ ਮਾਣ ਸਨਮਾਨ ਆਪਦੇ ਉੱਤੇ ਲੈ ਰਿਹਾ ਹੈ। ਹਾਲਾਂਕਿ ਉਹਦਾ ਉਹਦਾ ਰੋਲ ਤਾਂ ਦਬਕੇ ਮਾਰਨ ਵਾਲਾ ਹੀ ਹੈ। ਉਹ ਪਹਿਲਾਂ ਉਹਨੇ ਰੂਸ ਯੂਕਰੇਨ ਦੇ ਵਿੱਚ ਦੇਖ ਲਓ ਕੀ ਜੰਗ ਜੋ ਖਿਲਾਰਿਆ। ਇਹਦੇ ਉੱਤੇ ਭਾਰਤ ਦੀ ਇੱਕ ਵਿਦੇਸ਼ ਨੀਤੀ ਦੇ ਵਿੱਚ ਮੁੱਖ ਗੱਲ ਰਹੀ ਹੈ ਵੀ ਅਸੀਂ ਭਾਰਤ ਤੇ ਪਾਕਿਸਤਾਨ ਦੁਵੱਲੇ ਮਸਲੇ ਦੋਵੇਂ ਆਪਸ ਦੇ ਵਿੱਚ ਹੱਲ ਕਰਾਂਗੇ। ਬਿਨਾਂ ਸ਼ੱਕ ਕਿਸੇ ਦੀ ਵਿਚੋਲਗਿਰੀ ਲਈ ਜਾ ਸਕਦੀ ਹੈ, ਪਰ ਮੋਟੇ ਤੌਰ ਤੇ ਗੱਲ ਇਹ ਆਪ 'ਚ ਹੋਊਗੀ। ਤੀਜੀ ਧਿਰ ਦੀ ਉਹ ਜਿਹੜੀ ਹੈ ਉਹਨਾਂ ਨੇ ਵਿਚੋਲਗਿਰੀ ਕਦੇ ਅੱਜ ਤੱਕ ਮੰਨੀ ਨਹੀਂ ਸੀ, ਪਰ ਹੁਣ ਇਹ ਟਰੰਪ ਵੱਲੋਂ ਕਿਹਾ ਜਾਣਾ, ਇਹ ਲੱਗਦਾ ਹੈ ਭਾਰਤ ਦੀ ਵਿਦੇਸ਼ ਨੀਤੀ ਦੇ ਵਿੱਚ ਕੋਈ ਬਹੁਤ ਵੱਡਾ ਬਦਲਾਅ ਆ ਗਿਆ ਤੇ ਆਉਣ ਵਾਲਾ ਹੈ। ਇਹਦੇ ਤੇ ਦੇਸ਼ ਦੇ ਵਾਸੀਆਂ ਦੀ ਸਾਰਿਆਂ ਦੀ ਨਿਗਾਹ ਰਹਿਣੀ ਹੈ, ਕਿਉਂਕਿ ਜਦੋਂ ਬੰਦਰ ਦੇ ਹੱਥ ਰੋਟੀ ਦੇ ਦਿੰਦੇ ਆ ਵੰਡਣ ਲਈ ਤਾਂ ਉਹ ਆਪ ਜ਼ਿਆਦਾ ਖਾਂਦਾ ਤੇ ਤੁਹਾਨੂੰ ਘੱਟ ਦਿੰਦਾ। ਇਸ ਗੱਲ ਤੋਂ ਬਚਣ ਦੀ ਲੋੜ ਹੈ ਸਾਡੇ ਦੇਸ਼ ਨੂੰ। ਹਾਂ, ਅਗਲੀ ਗੱਲ ਦੋਸਤੋ ਨਾਲ ਦੀ ਨਾਲ ਇਹ ਹੈ ਕਿ ਜਿੱਥੇ ਇਹਦਾ ਚਲੋ ਹੋਇਆ, ਵਿਦੇਸ਼ ਸਕੱਤਰ ਜਿਹੜੇ ਵਿਕਰਮ ਮਿਸਰੀ ਹੈ, ਉਹਨਾਂ ਨੇ ਵੀ ਇਹਦੀ ਪੁਸ਼ਟੀ ਕੀਤੀ ਵੀ ਪੰਜ ਵਜੇ ਜੰਗਬੰਦੀ ਹੋ ਜਾਣੀ ਹੈ ਤੇ ਤੇਰਾਂ ਤਰੀਕ ਨੂੰ ਬਾਰਾਂ ਵਜੇ ਦੁਬਾਰਾ ਫੇਰ ਕਿਸੇ ਸਾਂਝੀ ਥਾਂ ਦੇ ਉੱਤੇ ਦੋਵੇਂ ਧਿਰਾਂ ਬੈਠਣਗੀਆਂ। ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਇਹ ਦੋਵੇਂ ਧਿਰਾਂ ਬੈਠਣੀਆਂ ਨੇ, ਇਹ ਜਿਹੜੇ ਇਸ ਅੱਤਵਾਦੀ ਹਮਲਾ ਜਿਹੜਾ ਅਨੰਤ ਇੱਥੇ ਹੋਇਆ ਪਹਿਲਗਾਮ ਦੇ ਵਿੱਚ, ਉਸ ਦੇ ਉਸ ਜਿਹੜਾ ਬਹੁਤ ਹੀ ਬਹੁਤ ਹੀ ਮੰਦਭਾਗਾ ਹਮਲਾ ਹੈ, ਜਿਹਦੇ 'ਚ ਇੰਨੀਆਂ ਕੀਮਤੀ ਜਾਨਾਂ ਗਈਆਂ ਨੇ, ਸਾਡੀਆਂ ਬੱਚੀਆਂ ਸਾਡੀਆਂ ਭੈਣਾਂ ਦੇ ਸੰਧੂਰ ਉਜੜੇ ਹੈ, ਉਸ ਦੇ ਪੁਸ਼ਟ ਪ੍ਰਿਸ਼ਟ ਭੂਮੀ 'ਚ ਜੋ ਕੁਛ ਹੋਇਆ, ਅਸੀਂ ਸਮਝਦੇ ਹਾਂ ਵੀ ਪਹਿਲੀ ਗੱਲ ਤਾਂ ਵੀ ਉਹਨੂੰ ਠੀਕ ਕਰਨ ਦੀ ਲੋੜ ਹੈ ਦੋਵੇਂ ਧਿਰਾਂ ਨੂੰ, ਭਾਰਤ ਨੂੰ ਵੀ ਪਾਕਿਸਤਾਨ ਨੂੰ ਵੀ। ਦੂਸਰਾ, ਅਜੇ ਵੀ ਪਾਕਿਸਤਾਨ ਦੇ ਅੰਦਰ ਕੁਝ ਲੋਕਾਂ ਦੇ ਜੰਗਬਾਜ਼ੀ ਇਰਾਦੇ ਹੈਗੇ ਹੈ, ਜਿਹਦੇ ਕਰਕੇ ਕੱਲ੍ਹ ਸ਼ਾਮ ਨੂੰ ਇਹ ਪੰਜ ਨੌ ਸਵਾ ਨੌ ਵਜੇ ਦੁਬਾਰਾ ਲੱਗਿਆ ਵੀ ਕੁਛ ਧਮਾਕੇ ਹੋ ਰਹੇ ਹੈ, ਕੁਛ ਡਰੋਨ ਚੱਲ ਰਹੇ ਹੈ ਤੇ ਇਹਦੀ ਉਲੰਘਣਾ ਵੀ ਹੋਈ ਹੈ। ਅਸੀਂ ਸਮਝਦੇ ਹਾਂ ਵੀ ਇਹਦੀ ਉਲੰਘਣਾ ਨਹੀਂ ਹੋਣੀ ਚਾਹੀਦੀ, ਚਾਹੇ ਭਾਰਤ ਕਰੇ ਚਾਹੇ ਪਾਕਿਸਤਾਨ ਕਰੇ। ਕੱਲ੍ਹ ਪਾਕਿਸਤਾਨ ਵੱਲੋਂ ਕੀਤੀ ਗਈ ਦੱਸੀ ਜਾ ਰਹੀ ਹੈ, ਉਹ ਉਲੰਘਣਾ ਨਹੀਂ ਹੋਣੀ ਚਾਹੀਦੀ। ਤੇ ਅਸੀਂ ਇਹ ਵੀ ਚਾਹਾਂਗੇ ਕਿ ਭਾਰਤ ਤੇ ਪਾਕਿਸਤਾਨ ਦੋ ਗੁਆਂਢੀ ਹੈ, ਇਸ ਸੱਚ ਨੂੰ ਕੋਈ ਵੀ ਬੰਦਾ ਅੱਖਾਂ ਓਹਲੇ ਨਹੀਂ ਕਰ ਸਕਦਾ। ਹਾਂ, ਕੁਛ ਲੋਕ ਬਹੁਤ ਅੰਨ੍ਹੇ ਹੈ, ਅਕਲ ਦੇ ਅੰਨ੍ਹੇ ਹੈ, ਉਹ ਤਾਂ ਉਹ ਤਾਂ ਆਪਣੇ ਘਰ ਬਣਾਈ ਬੈਠੇ ਹੈ। ਸਵਾਮੀ ਰਾਮਦੇਵ ਜਿਹੜਾ ਹੈਗਾ ਆਪਣੇ ਆਪ ਨੂੰ ਵਪਾਰੀ, ਉਹ ਕਹਿੰਦਾ ਅਸੀਂ ਇੱਕ ਤਾਂ ਹੁਣ ਇੱਥੇ ਗੁਰੂਕੁਲ ਖੋਲ੍ਹਿਆ ਹੋਇਆ, ਹੁਣ ਇੱਕ ਕਰਾਚੀ 'ਚ ਖੋਲ੍ਹਾਂਗੇ, ਇੱਕ ਲਾਹੌਰ 'ਚ ਖੋਲ੍ਹਾਂਗੇ, ਅਸੀਂ ਤਾਂ ਉੱਥੇ ਜਾ ਕੇ ਗੁਰੂਕੁਲ ਖੋਲ੍ਹਾਂਗੇ, ਹੁਣ ਤਾਂ ਸਾਡਾ ਉੱਥੇ ਕਬਜ਼ਾ ਹੋ ਚੱਲਿਆ। ਅਜਿਹੇ ਜਿਹੜੇ ਜੰਗਬਾਜ਼ ਨੇ, ਅਜਿਹੇ ਜਿਹੜੇ ਡਫਰ ਕਿਸਮ ਦੇ ਲੋਕ ਹੈ, ਜਿਹੜੇ ਭੜਕਾਹਟਾਂ ਹੀ ਪੈਦਾ ਕਰਦੇ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਜ਼ੁਬਾਨ ਵੀ ਬੰਦ ਹੋਣੀ ਚਾਹੀਦੀ ਹੈ ਮੇਰੇ ਹਿਸਾਬ 'ਚ। ਤੀਸਰੀ ਗੱਲ ਆਪਣੀ ਇਹਦੇ ਨਾਲ ਸਾਡੇ ਦੋਸਤੋ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਕਿ ਇਹ ਸੰਕਟ ਦੀ ਘੜੀ 'ਚ ਬਹੁਤ ਵੱਡੀ ਕੋਸ਼ਿਸ਼ ਹੋਈ, ਪਹਿਲਗਾਮ ਹਮਲਾ ਹੀ ਇਸ ਕਰਕੇ ਹੋਇਆ ਕਿ ਭਾਰਤ ਦੇ ਅੰਦਰ ਹਿੰਦੂਆਂ ਤੇ ਮੁਸਲਮਾਨਾਂ 'ਚ ਜਿਹੜੇ ਪਾੜੇ ਬਣੇ ਹੋਏ ਆ ਉਹਨਾਂ ਨੂੰ ਹੋਰ ਵਧਾ ਦਿੱਤਾ ਜਾਵੇ। ਅਸੀਂ ਸਮਝਦੇ ਹਾਂ ਵੀ ਪਾਕਿਸਤਾਨ ਦੀ ਇਸ ਸਾਜ਼ਿਸ਼ ਦੇ ਵਿੱਚ ਜਿਹੜੀਆਂ ਆਰ ਐਸ ਐਸ ਨਾਲ ਜੁੜੀਆਂ ਹਿੰਦੂਤਵੀ ਜਥੇਬੰਦੀਆਂ ਨੇ, ਉਹਨਾਂ ਨੇ ਵੀ ਅੱਗ ਤੇ ਤੇਲ ਪਾਉਣ ਦਾ ਕੰਮ ਕੀਤਾ। ਉਹਨਾਂ ਨੇ ਵੀ ਹਿੰਦੂ ਮੁਸਲਮ ਜਿਹੜੀ ਖਾਈ ਹੈ ਉਹਨੂੰ ਹੋਰ ਡੂੰਘਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸੰਕਟ ਦੀ ਘੜੀ 'ਚ ਵੀ ਨਹੀਂ ਉਹ ਟਲੇ ਇਸ ਗੱਲ ਤੋਂ। ਇਹ ਬੜੀ ਦੁਖਦਾਈ ਗੱਲ ਹੈ। ਸਾਨੂੰ, ਸਾਡੇ ਦੇਸ਼ ਨੂੰ ਇਹਨਾਂ ਜਿਹੜੀਆਂ ਤਾਕਤਾਂ ਨੇ ਜਿਨ੍ਹਾਂ ਦੇ ਇਰਾਦੇ ਪਾਕਿਸਤਾਨ ਨਾਲ ਮਿਲਦੇ ਹੈ, ਉਹਨਾਂ ਦੇ ਇਰਾਦਿਆਂ ਤੇ ਸ਼ੱਕ ਕਰਨ ਦਾ ਕਰਨਾ ਚਾਹੀਦਾ ਹੈ ਤੇ ਉਹਨਾਂ ਤੋਂ ਉਹਨਾਂ ਨੂੰ ਨਿਖੇੜਨਾ ਚਾਹੀਦਾ ਭਾਰਤੀ ਆਵਾਮ ਦੇ ਵਿੱਚੋਂ। ਤੇ ਅਸੀਂ ਜਿਹੜਾ ਮੀਡੀਆ ਦਾ ਰੋਲ ਹੈ ਉਸ ਨੂੰ ਵੀ ਦੇਖਦੇ ਹਾਂ ਕਿ ਵੀ ਉਹਨੇ ਵੀ ਉਹੀ ਗੱਲਾਂ ਕੀਤੀਆਂ ਜੋ ਪਾਕਿਸਤਾਨ ਚਾਹੁੰਦਾ ਹੈ। ਸੋ ਇਸ ਕਰਕੇ ਇੱਕ ਜਿਹੜਾ ਹੈਗਾ ਕੱਲ੍ਹ ਸ਼ਾਮ ਨੂੰ ਆਇਆ ਵੀ ਇਹ ਆਪਣਾ ਜੰਗਬੰਦੀ ਹੋ ਰਹੀ ਹੈ, ਪਰ ਸਵੇਰੇ ਬੀਜੇਪੀ ਨੇ ਆਪਣੇ ਟਵਿੱਟਰ ਹੈਂਡਲ ਤੋਂ, ਬੀਜੇਪੀ ਫੋਰ ਇੰਡੀਆ ਨਾਂ ਦੇ ਆਪਣੇ ਹੈਂਡਲ ਤੋਂ ਇਹ ਕਿਹਾ ਵੀ ਸਾਡੇ ਦੇਸ਼ ਦੇ ਦੁਸ਼ਮਣਾਂ ਨੂੰ ਇਹ ਸੁਨੇਹਾ ਉੱਚੀ ਤੇ ਸਾਫ਼ ਸੁਣ ਰਿਹਾ ਹੈ ਕਿ ਸਾਡੇ ਨਾਲ ਪੰਗਾ ਨਾ ਲਓ। ਇੰਨੀ ਗੱਲ ਕਹਿਤੀ, ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਤਕਲੀਫ ਨਹੀਂ, ਉਹ ਠੀਕ ਹੈ ਕਹੀ ਜਾਣ, ਪਾਕਿਸਤਾਨ ਨੂੰ ਸੁਨੇਹਾ ਦੇ ਦੇਣ। ਪਰ ਸੁਨੇਹਾ ਕੀ ਦੇ ਰਹੇ ਹੈ ਵੀ ਜਦੋਂ ਪਹਿਲਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਉਦੋਂ ਆਹ ਹਮਲੇ ਹੋਏ ਤੇ ਆਹ ਗੱਲਾਂ ਬਾਤਾਂ ਹੋਈਆਂ, ਤੇ ਹੁਣ ਅਸੀਂ ਗੱਲਾਂ ਬਾਤਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਕਰਦੇ, ਅਸੀਂ ਤਾਂ ਗੋਲੀ ਦਾ ਜਵਾਬ ਦਿੰਦੇ ਹਾਂ। ਇਹ ਜਿਹੜਾ ਗੱਲਾਂ ਬਾਤਾਂ ਕਹਿ ਕੇ ਪੁਰਾਣੀਆਂ ਸਰਕਾਰਾਂ ਨੂੰ ਨਿੰਦਣਾ, ਉਹ ਵੀ ਜੰਗ ਦੇ ਸਮੇਂ 'ਚ ਅਜੇ ਜੰਗਬੰਦੀ ਨਹੀਂ ਸੀ ਹੋਈ, ਇਹ ਬੀਜੇਪੀ ਦਾ ਬਹੁਤ ਹੀ ਮਾੜਾ ਰੁਖ ਹੈ। ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਪਹਿਲਗਾਮ ਹਮਲਾ ਹੁੰਦਾ ਵਿਦੇਸ਼ ਤੋਂ ਬਾਹਰ ਵਾਪਸ ਆ ਜਾਂਦੇ ਹੈ, ਪਰ ਦੂਜੇ ਦਿਨ ਮੀਟਿੰਗ 'ਚ ਨਹੀਂ ਜਾਂਦੇ, ਬਿਹਾਰ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਹੈ। ਇਸ ਸੰਕਟ ਦੀ ਘੜੀ ਦੇ ਵਿੱਚ ਵੀ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਬੀਜੇਪੀ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਤੋਂ ਬਾਜ ਨਹੀਂ ਆਏ ਇਸ ਸਮੇਂ ਦੇ ਵਿੱਚ। ਹਾਲਾਂਕਿ ਦੂਜੀਆਂ ਧਿਰਾਂ ਨੇ ਜਿਨ੍ਹਾਂ ਨੇ ਬਹੁਤ ਸਾਰੇ ਹੋਰ ਸਵਾਲ ਪੁੱਛਣੇ ਸੀ, ਉਹਨਾਂ ਨੇ ਆਪਣੇ ਉਹਨਾਂ ਸਵਾਲਾਂ ਨੂੰ ਪੋਸਟਪੋਨ ਕਰਕੇ ਗਾਂਹ ਰੱਖ ਕੇ ਦੇਸ਼ ਦੇ ਨਾਲ ਇਕਮੁੱਠਤਾ ਕੀਤੀ, ਪਰ ਇਹ ਆਪਣੀਆਂ ਰਾਜਨੀਤਿਕ ਸੋਟੀਆਂ ਰੋਟੀਆਂ ਸੇਕਣ ਤੋਂ ਬਾਜ ਨਹੀਂ ਆਏ। ਸੋ ਇਹ ਹੈ। ਅਸੀਂ ਇੱਕ ਗੱਲ ਹੋਰ ਇਹਦੇ 'ਚ ਨੋਟ ਕਰਦੇ ਹਾਂ, ਇਸ ਐਡੀ ਵੱਡੀ ਸੰਕਟ ਦੀ ਘੜੀ ਦੇ ਵਿੱਚ ਬੜਾ ਇਮਤਿਹਾਨ ਹੁੰਦਾ ਹੈ। ਬਹੁਤ ਸਾਰੇ ਲੋਕ ਪਾਕਿਸਤਾਨ ਦੇ ਵਿੱਚ ਵੀ ਤੇ ਭਾਰਤ ਦੇ ਵਿੱਚ ਵੀ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਉਹਨਾਂ ਨੇ ਜਿਹੜਾ ਹੈ ਅਮਨ ਦੇ ਹੱਕ 'ਚ ਸਿਰਫ ਘਰ ਬੈਠ ਕੇ ਗੱਲਾਂ ਨਹੀਂ, ਸੜਕਾਂ ਤੇ ਆ ਕੇ ਵੀ ਕਿਹਾ ਵੀ ਅਸੀਂ ਅਮਨ ਚਾਹੁੰਦੇ ਹਾਂ, ਜੰਗ ਨਹੀਂ ਚਾਹੁੰਦੇ। ਤੇ ਜਦੋਂ ਜੰਗਬੰਦੀ ਦਾ ਐਲਾਨ ਹੋਇਆ ਤਾਂ ਸਮਝ ਲਓ ਵੀ ਸਾਰਿਆਂ ਦੇ ਚਿਹਰੇ ਖਿੜ ਗਏ ਵੀ ਇਹ ਚੰਗਾ ਹੋ ਗਿਆ, ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ ਸਾਡਾ ਇਸ ਦੇ ਉੱਤੇ, ਅਸੀਂ ਉਹ ਨੁਕਸਾਨ ਸਾਡਾ ਬਚ ਗਿਆ। ਜਾਨਾਂ ਦਾ ਨੁਕਸਾਨ, ਆਰਥਿਕ ਨੁਕਸਾਨ, ਰਾਜਨੀਤਿਕ ਨੁਕਸਾਨ, ਸਮਾਜਿਕ ਨੁਕਸਾਨ, ਬਹੁਤ ਬੜੇ ਨੁਕਸਾਨ ਹੋਣੇ ਸੀਗੇ। ਇਸ ਘਟਨਾਕ੍ਰਮ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਖਾਸ ਤੌਰ ਤੇ ਅਸੀਂ ਤੁਹਾਡੇ ਨਾਲ ਚਿਤਾਰਨੀ ਚਾਹੁੰਦੇ ਹਾਂ, ਉਹ ਹੈ ਕਸ਼ਮੀਰੀ ਲੋਕਾਂ ਦਾ ਅੱਤਵਾਦ ਦੇ ਖਿਲਾਫ ਡਟ ਕੇ ਖੜ੍ਹ ਜਾਣਾ, ਉਹਨਾਂ ਦਾ ਬੰਦ ਕਰ ਦੇਣਾ ਕਸ਼ਮੀਰ ਨੂੰ, ਤੇ ਜਿਹੜੇ ਯਾਤਰੀ ਗਏ ਹੋਏ ਸੀ ਉਹਨਾਂ ਨੂੰ ਬਹੁਤ ਸਤਿਕਾਰ ਨਾਲ ਉਹਨਾਂ ਨੂੰ ਟਰੀਟ ਕਰਨਾ, ਤੇ ਜਿਹੜੇ ਪੀੜਤ ਹੋਏ ਵਿਚਾਰੇ ਉਹਨਾਂ ਉਹਨਾਂ ਨੂੰ ਆਸਰਾ ਦੇਣਾ ਉਸ ਟਾਈਮ ਮੌਕੇ ਤੇ। ਤੇ ਦੇਸ਼ ਭਰ ਦੇ ਮੁਸਲਮਾਨਾਂ ਨੇ ਖਾ ਵੀ ਖਾਸ ਤੌਰ ਤੇ ਇਸ ਅੱਤਵਾਦ ਵਿਰੁੱਧ ਤੇ ਪਾਕਿਸਤਾਨ ਦੀ ਇਸ ਜੰਗ ਦੀਆਂ ਤਿਆਰੀਆਂ ਦੇ ਵਿਰੁੱਧ ਪੂਰਾ ਦੇਸ਼ ਦੇ ਨਾਲ ਇਕਮੁੱਠਤਾ ਕੀਤੀ ਹੈ ਤੇ ਆਵਾਜ਼ ਕੀਤੀ ਹੈ। ਸੋ ਅਸੀਂ ਇਹ ਕੁਛ ਗੱਲਾਂ ਨਾਲ ਅੱਜ ਜਿਹੜੀ ਇਹ ਜੰਗਬੰਦੀ ਹੈ ਇਹਦਾ ਸਵਾਗਤ ਕਰਦੇ ਹਾਂ। ਦੂਸਰਾ ਦੋਸਤੋ, ਜਿਹੜਾ ਪ੍ਰਵਾਸੀ ਜਿਹੜੇ ਲੋਕ ਹੈ ਸਾਡੇ ਭਾਰਤ ਪੰਜਾਬ ਦੇ ਵਿੱਚ ਕੰਮ ਕਰਦੇ, ਉਹ ਵਿਚਾਰੇ ਟ੍ਰੇਨਾਂ ਤੇ ਜਾ ਰਹੇ ਹੈ ਡਰ ਦੇ ਮਾਰੇ ਜੰਗ ਤੋਂ। ਉਹਨਾਂ ਦੇ ਬਾਰੇ ਸਾਡੇ ਕੁਝ ਪੰਜਾਬੀ, ਮੈਨੂੰ ਸ਼ਰਮ ਆਉਂਦੀ ਹੈ ਕਿ ਵੀ ਉਹ ਇਹ ਪਾ ਰਹੇ ਹੈ ਵੀ ਉਹ ਤਾਂ ਛੱਡ ਕੇ ਭੱਜ ਲਏ ਮੈਦਾਨ, ਵੀ ਤੁਸੀਂ ਕਿਹੜਾ ਲੜ ਰਹੇ ਹੋ ਇੱਥੇ, ਫੌਜ ਲੜ ਰਹੀ ਹੈ, ਹਮਲੇ ਹੋ ਰਹੇ ਹੈ, ਉਹ ਜਾ ਰਹੇ ਹੈ। ਕਰੋਨਾ ਦੇ ਵਿੱਚ ਅਗਲੇ ਹਜ਼ਾਰ ਹਜ਼ਾਰ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸੌ ਕਿਲੋਮੀਟਰ ਤੁਰ ਕੇ ਆਪਣੇ ਘਰਾਂ ਚਲੇ ਗਏ ਸੀ, ਪੁਲਿਸ ਦੀਆਂ ਡਾਂਗਾਂ ਵੀ ਖਾ ਰਹੇ ਸੀ, ਰਸਤੇ 'ਚ ਮੌਤਾਂ ਵੀ ਹੋ ਰਹੀਆਂ ਸੀ। ਹਰ ਬੰਦਾ ਮਾੜੇ ਸਮੇਂ 'ਚ ਆਪਣੇ ਬੱਚਿਆਂ 'ਚ ਆਪਣੇ ਪਰਿਵਾਰ 'ਚ ਰਹਿਣਾ ਚਾਹੁੰਦਾ ਹੈ। ਸਾਡੇ ਜਿਹੜੇ ਬਹੁਤ ਸਾਰੇ ਕੈਨੇਡਾ ਅਮਰੀਕਾ ਤੋਂ ਆਏ ਭਾਰਤ ਪੰਜਾਬੀ ਲੋਕ ਹੈ ਨਾ, ਉਹਨਾਂ ਨੇ ਆਪਣੀਆਂ ਟਿਕਟਾਂ ਐਡਵਾਂਸ ਕੀਤੀਆਂ ਨੇ, ਤੇ ਬਹੁਤ ਸਾਰੇ ਬੱਚਿਆਂ ਦੇ ਫੋਨ ਸਾਡੇ ਆਉਂਦੇ ਆ ਇੱਥੇ ਕਿ ਤੁਸੀਂ ਛੱਡ ਕੇ ਟਿਕਟ ਕਰਾਓ ਤੇ ਇੱਥੇ ਆ ਜਾਓ ਸਾਡੇ ਕੋਲ। ਜੇ ਉਹ ਚਲੇ ਗਏ ਬਿਹਾਰ ਯੂਪੀ ਦੇ ਵਿੱਚ, ਇਹ ਕਿਹੜਾ ਉਹਨਾਂ ਨੂੰ ਪੰਜਾਬ ਨੂੰ ਗਦਾਰੀ ਕਰਦੇ? ਬਹੁਤ ਹੀ ਮਾੜੀ ਗੱਲ ਹੈ ਸਾਡੇ ਪੰਜਾਬ ਦੇ ਅਜਿਹੇ ਲੋਕਾਂ ਦੀ ਜਿਹੜੇ ਅਜਿਹੀ ਸੋਚ ਰੱਖਦੇ ਹੈ, ਉਹ ਵੀ ਇੱਕ ਭੰਡਣ ਵਾਲੀ ਗੱਲ ਹੈ। ਜਿੱਥੇ ਕਿਤੇ ਹਿੰਦੂ ਮੁਸਲਮਾਨ ਦੇ ਦੀ ਦੀ ਲੜਾਈ ਕਰਾਉਣ ਦੀਆਂ ਸਾਜ਼ਿਸ਼ਾਂ ਨੇ ਪਾਕਿਸਤਾਨੀਆਂ ਦੀਆਂ ਤੇ ਸਾਡੇ ਹਿੰਦੂਤਵੀ ਜਥੇਬੰਦੀਆਂ ਦੀਆਂ, ਕੁਝ ਸਾਡੇ ਜਿਹੜੇ ਪੰਜਾਬੀ ਲੋਕ ਹੈ ਉਹਨਾਂ ਦੀਆਂ ਜਿਹੜੀਆਂ ਆਹ ਸਾਜ਼ਿਸ਼ਾਂ ਨੇ ਇਹ ਵੀ ਬਹੁਤ ਹੀ ਮਾੜੀਆਂ ਨੇ, ਨਿੰਦਣਯੋਗ ਨੇ, ਘਿਰਨਾਯੋਗ ਨੇ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।